ਆ ਦੇਖੋ ਭਾਜੀ, ਗੁੰਡਾ ਕਰਦੀ ਉੱਥੇ ਐਸਐਸ ਸਾਹਿਬ ਨੇ ਬੋਰਡ ਜਿਹੜਾ ਚੰਡੀਗੜ੍ਹ ਦਾ, ਗੱਡੀ ਆਉਣੀ ਆ ਮੋਹਾਲੀ ਤੱਕ। ਇਹ ਇਹ ਗੁੰਡਾਗਰਦੀ ਕਰਦੇ ਆ ਬਾਈ, ਇਹ ਪੂਰੀ ਬਦਮਾਸ਼ੀ ਕਰਦੇ ਆ ਰਾਜਧਾਨੀ ਵਾਲੇ। ਚੰਡੀਗੜ੍ਹ ਦਾ ਬੋਰਡ ਪਾਇਆ ਪਹਿਲਾਂ ਹੀ ਉੱਥੇ।
ਨੰਬਰ ਦਿਖਾ ਗੱਡੀ ਦਾ।
ਆ ਗੱਡੀਆਂ ਵੀਰੇ, ਧੱਕਾ ਮੁੱਕੀ ਕਰੇ ਜਗਦੀਸ਼ ਨਾਲ, ਧੱਕਾ ਤੁੱਕਾ ਮਾਰਿਆ। ਹੈਪੀ ਪ੍ਰਧਾਨ ਜੀ, ਨੋਟ ਕਰੋ ਗੱਲ ਭਾਜੀ। ਆ ਗੱਡੀ ਆ ਜੀ, ਧੱਕਾ ਮੁੱਕੀ ਕਰਦੇ ਸੀ ਪਹਿਲਾਂ ਤਾਂ ਉੱਥੇ ਕਾਊਂਟਰ ਤੇ ਗੱਡੀ ਲਾਉਣੀ ਦਿੱਤੀ ਇਹਨਾਂ ਨੇ, ਕਹਿੰਦੇ ਅੱਗੇ ਕਰੋ, ਤੁਹਾਡਾ ਟਾਈਮ ਲੱਗਿਆ ਹੋਇਆ। ਗੱਡੀ ਜਾਂਦੀ ਆ ਮੋਹਾਲੀ, ਬੋਰਡ ਪਿਆ ਚੰਡੀਗੜ੍ਹ ਦਾ ਉੱਥੇ ਵੀ। ਉੱਥੇ ਸਾਰੀ ਮੇਰੀ ਭੁਗਤ ਹੈ ਭਾਜੀ। ਅਸੀਂ ਦੇਖਿਆ ਜਲੂਸ ਨਿਕਲਿਆ ਉੱਥੇ ਪੂਰਾ ਅੱਡੇ ਦੇ ਵਿੱਚ। ਆ ਦੇਖੋ ਕਿੰਨੀ ਗੁੰਡਾਗਰਦੀ ਕਰਦੇ ਆ ਇਹ ਬੰਦੇ। ਤਰਤਾਲੀ ਦਾ ਬੋਰਡ ਪਾਏ ਰਹੇ ਨੇ, ਤਰਤਾਲੀ ਸਾਈਡ ਦਾ ਜੀ। ਗੱਡੀ ਮੋਹਾਲੀ ਤੱਕ ਜਾਣੀ ਹੈ ਬਾਈ ਇਹ। ਹਾਂਜੀ ਹਾਂਜੀ।
ਆਹ ਦੇਖੋ ਸਰ, ਚੰਡੀਗੜ੍ਹ ਦਾ ਬਕਾਇਦਾ ਬੋਰਡ, ਹੁਸ਼ਿਆਰਪੁਰ ਤੋਂ ਸਵਾਰੀਆਂ ਵੀ ਤੁਹਾਨੂੰ ਵੀਡੀਓ ਬਣਾਈ ਆ। ਆਹ ਬੋਰਡ ਕੱਢਿਆ ਸੀ ਰੋਪੜ ਬੱਸ ਸਟੈਂਡ ਇਹਨਾਂ ਦਾ ਚੰਡੀਗੜ੍ਹ ਦਾ ਆ। ਹੁਣ ਸਾਡੇ ਮੁਲਾਜ਼ਮਾਂ ਨੂੰ ਗਾਲੀ ਗਲੋਚ ਕਰ ਰਹੇ ਆ ਬੰਦੇ ਪ੍ਰਾਈਵੇਟ ਦੇ ਹਾਕਰ ਆ ਕੇ ਇੱਥੇ ਅੱਡੇ ਪਰ। ਆ ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਬੰਦੇ ਆ, ਸਰਕਾਰੀ ਮੁਲਾਜ਼ਮਾਂ ਨਾਲ, ਇੰਸਪੈਕਟਰਾਂ ਨਾਲ ਉਲਝਣ ਲੱਗੇ ਹੋਏ ਆ। ਇੰਸਪੈਕਟਰਾਂ ਨੂੰ ਵੀ ਧੱਕੇ ਮਾਰ ਰਹੇ ਆ ਤੇ ਡਰਾਈਵਰ ਕੰਡਕਟਰ ਸਟਾਫ ਨੂੰ ਵੀ ਪ੍ਰਾਈਵੇਟ ਬੰਦੇ। ਆ ਤੁਹਾਡੇ ਸਾਹਮਣੇ ਆ ਕਿੰਨੀ ਧੱਕੇਸ਼ਾਹੀ ਬੱਸ ਸਟੈਂਡ ਤੇ ਉਹ ਕੀਤੀ ਜਾ ਰਹੀ ਆ, ਰੋਪੜ ਬੱਸ ਸਟੈਂਡ ਤੇ। ਤੁਹਾਡੇ ਸਾਹਮਣੇ ਆ ਦੇਖ ਲਓ, ਇੱਕ ਬੱਸ 'ਚ ਚਾਰ ਚਾਰ ਪੰਜ ਪੰਜ ਹਾਕਰ ਲਈ ਫਿਰਦੇ ਆ ਇਹ। ਉਹ ਹਾਕਰ ਆ ਜਿਹੜੇ ਉਹ ਸਰਕਾਰੀ ਮੁਲਾਜ਼ਮਾਂ ਨਾਲ ਲੱਗੇ ਹੋਏ ਆ ਧੱਕੇਸ਼ਾਹੀ ਕਰਨ। ਆ ਸਾਡੇ ਇੰਸਪੈਕਟਰ ਨੂੰ ਵੀ ਗਾਲਾਂ ਕੱਢੀਆਂ, ਹੱਥੋਂ ਪਾਈ ਵੀ ਕਰੀ ਇਹਦੇ ਨਾਲ।
ਇਹ ਕਹਿੰਦੇ ਜੀ ਇਹਨਾਂ ਦੇ ਹੱਕਰ ਆ ਜੀ, ਬੋਲ ਰਹੇ ਆ, ਕਹਿੰਦੇ ਜੀ ਪੈਸੇ ਲੈਂਦੇ ਸਾਡੇ ਤੁਹਾਡੇ ਡਰਾਈਵਰ ਕੰਡਕਟਰ ਦੇ ਨਾਲੇ ਇੰਸਪੈਕਟਰ ਤੇ ਸ਼ਰੇਆਮ ਕਹਿ ਰਿਹਾ ਜੀ। ਆਹ ਮੁੰਡਾ ਜੀ ਕਿੱਥੇ ਆ ਜੀ?
ਆ ਦੇਖੋ ਜੀ।
ਉਹ ਖੜਾ ਜੀ, ਆਹ ਮੁੰਡਾ ਜੀ, ਆਹ ਮੁੰਡਾ
ਜਨਾਨੀਆਂ ਨੂੰ ਪੁੱਛੋ ਜੀ, ਆ ਨਾਲ ਆਈ ਲੇਡੀਜ਼, ਇਹਨਾਂ ਨੂੰ ਪੁੱਛੋ।
ਗੱਡੀ ਦੇ ਨਾਲ ਆ ਜੀ ਮੌਜੂਦਾ। ਇਹ ਕਹਿੰਦਾ ਜੀ ਡਰਾਈਵਰ
ਇਹਨਾਂ ਨੂੰ ਪੁੱਛ ਲਓ ਤੇ ਕਹੇ ਨਾਲ ਆਈ ਇੱਕ ਹੋਰ ਵਿੱਚ ਬੈਠੀ ਆ। ਜਨਾਨੀ ਦੇ ਬਿਆਨ ਲੈ, ਜਨਾਨੀ ਦੇ ਬਿਆਨ ਲੈ।
ਹਾਂਜੀ ਮੈਡਮ, ਕੀ ਗੱਲ ਹੋਈ ਹੈ ਜੀ? ਕੀ ਗੱਲਬਾਤ ਹੋਈ ਹੈ?
ਉਹਨੂੰ ਇਹਨੇ ਬੱਸ ਦੇ ਥੱਲੇ ਦੇਣਾ ਸੀ। ਆਹ ਦੇਖੋ, ਮੈਂ ਇਹ ਰਸਤੇ ਵਿੱਚ ਕ੍ਰੋਸ।
ਇਹ ਪ੍ਰਾਈਵੇਟ ਵਾਲੇ ਜੀ?
ਹਾਂ।
ਆਹ ਦੇਖੋ ਜੀ ਹੁਣ।
ਉੱਥੇ ਇਹ ਉੱਥੇ ਠੰਡੇ ਨੂੰ ਪੈ ਗਏ। ਗਾਲਾਂ ਕੱਢਣ ਲੱਗ ਪਏ।
ਚੰਡੀਗੜ੍ਹ ਜਾਣ ਵਾਲੀ ਸਵਾਰੀ ਕਿਹੜੀ ਆ?
ਚੰਡੀਗੜ੍ਹ ਵਾਲੀ ਸਵਾਰੀ,
ਉਹਨੂੰ ਗੱਡੀ ਨੂੰ ਲਿਆਓ, ਇਹਨਾਂ ਨਾਲ ਲਿਆਓ।
ਚੰਡੀਗੜ੍ਹ ਵਾਲੇ ਹੱਥ ਖੜੇ ਕਰੋ ਬਈ।
ਉਹ ਚੰਡੀਗੜ੍ਹ ਕਿਹਨੇ ਜਾਣਾ?
ਚੰਡੀਗੜ੍ਹ।
ਇਹ ਸਵਾਰੀ ਹੋਈ ਹੈ ਚੰਡੀਗੜ੍ਹ ਦੇ, ਇੱਧਰ ਵੀ ਚੰਡੀਗੜ੍ਹ ਦੇ। ਚਲੋ ਬੱਸ ਸਟੈਂਡ ਚਲੋ।
ਚਲੋ ਜੀ ਨਵੇਂ ਬੱਸ ਸਟੈਂਡ। ਤੁਸੀਂ ਕਿੱਥੇ ਜਾਣਾ ਜੀ?
ਰੋਪੜ ਜਾਣਾ ਸੀ।
ਰੋਪੜ ਜੀ। ਤੁਸੀਂ ਤੁਸੀਂ ਕਿੱਥੇ ਜਾਣਾ ਜੀ? ਕੁਰਾਲੀ। ਤੁਸੀਂ?
ਰੋਪੜ, ਰੋਪੜ।
ਚੰਡੀਗੜ੍ਹ ਵਾਲੇ ਕਿਹੜੇ ਆ ਵੀਰੇ?
ਕੌਣ ਆ ਚੰਡੀਗੜ੍ਹ ਹੋਰ ਅੱਗੇ ਵੀ? ਤੁਸੀਂ ਚੰਡੀਗੜ੍ਹ ਜਾਣਾ? ਕਿੱਥੋਂ ਬੈਠੇ ਆ? ਹੁਸ਼ਿਆਰਪੁਰ ਤੇ। ਹੁਸ਼ਿਆਰਪੁਰ ਤੋਂ। ਤੁਸੀਂ ਚੰਡੀਗੜ੍ਹ ਹੁਸ਼ਿਆਰਪੁਰ ਤੇ ਬੈਠੇ? ਕਿੱਥੋਂ ਕਿੱਥੋਂ? ਮਗੇ ਮੁਕੇਰੀਆਂ ਤੋਂ। ਹੋਰ ਚੰਡੀਗੜ੍ਹ ਤੋਂ ਕੌਣ ਆ? ਤੁਸੀਂ ਕਿੱਥੋਂ ਬੈਠੇ ਆ? ਬਲਾਚੌਰ। ਤੁਸੀਂ ਵੀ ਚੰਡੀਗੜ੍ਹ?
ਕੀ ਗੱਲ ਹੋਈ, ਸਾਫ਼ ਸਾਫ਼ ਦੱਸਿਓ। ਇੱਕ ਮਿੰਟ।
ਹਾਂਜੀ ਮੈਡਮ।
ਪਹਿਲੇ ਆਈ, ਮੈਂ ਉਹਨੂੰ ਹੱਥ ਦਿੱਤਾ। ਇਹ ਪਿੱਛੋਂ ਆਉਂਦੇ ਸੀਗੇ, ਇਹਨਾਂ ਨੇ ਤੇਜ਼ ਦੌੜਾਤੀ। ਮੈਂ ਸੜਕ ਕ੍ਰਾਸ ਕਰਦੀ ਸੀ, ਮੇਰੇ ਉੱਪਰ ਹੀ ਚੜਾਈ। ਇਹ ਥੋੜਾ ਕੋਈ ਮਤਲਬ ਹੈ?
ਪ੍ਰਾਈਵੇਟ ਪ੍ਰਾਈਵੇਟ ਵਾਲੇ ਨੇ ਜੀ?
ਪ੍ਰਾਈਵੇਟ ਵਾਲਿਆਂ ਨੇ। ਇਹ ਇਹਨਾਂ ਦੀ ਥੋੜਾ ਮਰਜ਼ੀ ਹੈ।
ਤੁਸੀਂ ਤੁਸੀਂ ਰੋਡਵੇਜ਼ 'ਚ ਬੈਠਣਾ ਤਾਂ, ਪਰ ਇਹਨੇ ਉੱਪਰ ਚੜਾਤੀ ਤੁਹਾਡੇ ਬੱਸ ਲਿਆ ਕੇ ਪ੍ਰਾਈਵੇਟ। ਠੀਕ ਹੈ ਜੀ। ਨਹੀਂ ਨਹੀਂ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ।
ਪ੍ਰਾਈਵੇਟ ਬੱਸ ਤੇ ਗਈ ਹਾਂ।
ਹਾਂਜੀ।
ਲੇਕਿਨ ਇਹਨਾਂ ਨੇ ਮੈਨੂੰ ਹਰ ਵਾਰੀ ਖਰਾਬ ਕੀਤਾ। ਕਦੀ ਮੈਨੂੰ ਇਸੀ ਰੋਪੜ ਬੱਸ ਅੱਡੇ ਤੇ ਉਤਾਰ ਦੇਣਾ, ਕਦੀ ਮੈਨੂੰ ਚੰਡੀਗੜ੍ਹ ਇੱਥੇ ਪਹਿਲੇ ਹੀ ਉਤਾਰ ਦੇਣਾ ਮੋਹਾਲੀ 'ਚ।
ਠੀਕ ਹੈ।
ਇਹਦੇ 'ਚ ਅਸੀਂ ਸੀਟ ਤੇ ਬੈਠੇ ਹੋਏ ਆਨੇ ਹਾਂ, ਉੱਥੇ ਖੜੇ ਹੋ ਕੇ ਜਾਂਦੇ ਹਾਂ। ਕਿਉਂ ਫਿਰ ਕਦੀ ਅੱਗੋਂ ਉਹ ਵੀਹ ਵੀਹ ਰੁਪਏ, ਤੀਹ ਤੀਹ ਰੁਪਏ ਜਾ ਸਕਦੇ ਆ। ਨਹੀਂ ਕਦੇ ਕਦੀ ਉਹ ਵੀਹ ਵੀਹ ਤੀਹ ਤੀਹ ਰੁਪਏ ਅੱਗੋਂ ਟਿਕਟ ਲੈ ਲੈਂਦੇ ਸਾਡੇ ਤੋਂ। ਪੈਸੇ ਦੇਣ ਦੀ ਕੋਈ ਗੱਲ ਨਹੀਂ ਸਾਡੇ ਕੋਲ, ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹਾਂ, ਠੀਕ ਹੈ, ਲੇਕਿਨ ਸਾਨੂੰ ਸਹੂਲਤ ਜਿਹੜੀ ਮਿਲੀ ਹੋਈ ਹੈ, ਅਸੀਂ ਲੈਣ ਤੋਂ ਕਿਉਂ ਪਰਹੇਜ਼ ਕਰੀਏ? ਦੂਸਰੇ ਨੰਬਰ ਤੇ ਸਾਨੂੰ ਜੇ ਇਹਨਾਂ ਨੇ ਚੰਡੀਗੜ੍ਹ ਦਾ ਬੈਨਰ ਲਾਇਆ ਹੋਇਆ ਤਾਂ ਚੰਡੀਗੜ੍ਹ ਤੋਂ ਹੁਸ਼ਿਆਰਪੁਰ।
ਹਾਂਜੀ।
ਇਹ ਕੀ ਮਤਲਬ ਹੈ? ਕਦੀ ਵੈਨ ਤੇ ਚੜਾ ਦੇਣਾ, ਮੈਂ ਜਿੰਨੀ ਵਾਰ ਆਈ ਹਾਂ, ਮੈਨੂੰ ਹਰ ਵਾਰੀ ਇਹਨਾਂ ਨੇ ਪਹਿਲਾਂ ਮੈਂ ਤਾਂ ਹੁਣ ਸਰਕਾਰੀ ਬੱਸ ਤੇ ਆਉਂਦੀ, ਮੈਂ ਨਹੀਂ ਆਉਂਦੀ ਪ੍ਰਾਈਵੇਟ ਬੱਸ।
ਠੀਕ ਹੈ।
ਇਹ ਥੋੜਾ ਕੋਈ ਮਤਲਬ
ਨਹੀਂ ਨਹੀਂ, ਬਿਲਕੁਲ ਗਲਤ ਹੈ ਜੀ ਇਹਨਾਂ ਦਾ।
ਚੰਡੀਗੜ੍ਹ ਵਾਲਾ ਬੈਨਰ ਹਟਾ ਦੇਣਾ।
ਨਹੀਂ, ਕੱਢ ਲਿਆ ਜੀ ਬੈਨਰ, ਅਸੀਂ ਕੱਢ ਲਿਆ।
ਰੋਪੜ ਵੀ ਲੱਗਾ ਹੋਇਆ ਬੈਨਰ।
ਠੀਕ ਹੈ।
ਜੇ ਮੋਹਾਲੀ ਲਾਣਾ ਤਾਂ ਮੋਹਾਲੀ ਦਾ ਹੀ ਬੈਨਰ ਲਾ ਕੇ।
ਪਹਿਲਾਂ ਮੋਹਾਲੀ ਨਾ ਹਰਿਆਣੇ।
ਹਾਂ ਵੀ ਤੁਸੀਂ ਕਾਹਦੇ ਚੰਡੀਗੜ੍ਹ ਦਾ ਬੋਰਡ ਕਾਹਦੇ ਲਾਇਆ ਹੋਇਆ ਤਾਂ? ਜਾਂ ਤੁਹਾਡਾ ਟਾਈਮ ਨਹੀਂ ਹੈ ਚੰਡੀਗੜ੍ਹ ਦਾ? ਕਿਉਂ ਬੋਰਡ ਲਾਇਆ ਹੋਇਆ? ਚੰਡੀਗੜ੍ਹ ਦਾ ਟਾਈਮ ਹੈ ਤੁਹਾਡਾ, ਫਿਰ ਮੋਹਾਲੀ ਦਾ ਟਾਈਮ ਹੈ, ਚੰਡੀਗੜ੍ਹ ਦਾ ਬੋਰਡ ਕਾਹਦੇ ਲਾਇਆ?
ਨਾਲੇ ਇਹਨਾਂ ਨੂੰ ਪਰਮਿਟ ਹੁੰਦਾ ਚੰਡੀਗੜ੍ਹ ਐਂਟਰ ਦਾ, ਹੁੰਦਾ ਹੀ ਨਹੀਂ ਇਹਨਾਂ ਕੋਲ।
ਨਹੀਂ ਹੈ ਨਹੀਂ, ਪਰ ਪ੍ਰਾਈਵੇਟ ਨੂੰ ਹੈ ਨਹੀਂ ਚੰਡੀਗੜ੍ਹ ਦਾ।
ਆ ਸੁਣ ਲੈ, ਆ ਸੁਣ ਲੈ।
ਹੁਸ਼ਿਆਰਪੁਰ ਤੋਂ ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਗੀ।
ਮਾਰਦੇ ਗੱਲਾਂ ਇਹ।
ਗੱਲ ਹੋਈ ਜੀ? ਕਿਆ ਗੱਲਬਾਤ ਹੋਈ ਜੀ?
ਗੱਲ ਹੋਈ, ਅਸੀਂ ਇਸ ਬੱਸ ਵਿੱਚ ਚੜ੍ਹਨਾ ਸੀਗਾ।
ਪੰਜਾਬ ਰੋਡ ਵਿੱਚ
ਦਾ ਟਾਈਮ ਹੈਗਾ, ਇਸ ਬੱਸ ਵਿੱਚ ਨਹੀਂ ਬੈਠੋਗੇ ਤੁਸੀਂ, ਇਹਦੇ ਵਿੱਚ
ਵੀ ਪ੍ਰਾਈਵੇਟ 'ਚ ਬੈਠੋ।
ਕਿੱਥੇ ਆ?
ਅਸੀਂ ਚੰਡੀਗੜ੍ਹ
ਆ ਤਾਂ ਹੋਰ ਦੱਸ, ਆ ਤਾਂ ਆ ਤਾਂ ਸੁਣ
ਬਾਈ, ਰੋਕਿਆ ਨਹੀਂ, ਰੋਕਿਆ ਨਹੀਂ ਭਾਜੀ, ਬੋਲਣ ਦੀ ਤਮੀਜ਼ ਨਹੀਂ ਤੁਹਾਨੂੰ।
ਰੋਕਿਆ ਨੀ ਤੁਹਾਨੂੰ ਰਹਿਣ ਭਾਈ, ਰੋਕਿਆ ਨੀ। ਉਹ ਚੱਕ ਕੇ ਖੁਆੜ 'ਚ ਬੋਲਦਾ ਬਾਦਲ ਆਈ ਸਮਝ, ਰੋਪੜ ਡਿਪੋ ਕੇ ਬਾਦਲ ਬੋਲਣ ਦੇਣਾ ਸੀ ਤੁਹਾਨੂੰ। ਹਾਂ ਦੱਸ।
ਇਹ ਨਾ ਸਾਡਾ ਟਾਈਮ ਹੈਗਾ ਜੀ, ਹੁਸ਼ਿਆਰਪੁਰੋਂ ਚੱਲ ਚੱਲ ਕੇ ਜੀ ਗੱਡੀ ਇਹ ਨੌ ਵੱਜ ਕੇ ਪੈਂਤੀ ਮਿੰਟ ਤੇ, ਨੌ ਛੱਬੀ ਤੋਂ ਨੌ ਪੈਂਤੀ ਦਾ ਟਾਈਮ ਆ ਜੀ। ਉਹ ਪਿਛਲੇ ਯਾਨੀ ਕਿ ਸਾਡੇ ਕੋਲ ਸਟਾਫ ਦੀ ਘਾਟ ਹੋਣ ਕਾਰਨ ਜਾਂ ਬੱਸਾਂ ਦੀ ਕਮੀ ਹੋਣ ਕਾਰਨ ਅਸੀਂ ਉਹ ਟਾਈਮ ਹਾਲੇ ਬੰਦ ਪਿਆ ਤਾ ਜੀ। ਅੱਜ ਗੱਡੀ ਭੇਜੀ ਸੀ ਜੀ ਤੇ ਰਾਜਧਾਨੀ ਵਾਲਿਆਂ ਨੇ ਉੱਥੇ ਝਗੜਾ ਕਰਿਆ ਜੀ, ਕਹਿੰਦੇ ਜੀ ਇਹਨਾਂ ਦਾ ਟਾਈਮ ਹੈਗਾ ਨੌ ਵੱਜ ਕੇ ਅਠਾਰਾਂ ਮਿੰਟ ਦਾ।
ਇਹ ਨੌ ਵੱਜ ਕੇ ਅਠਾਰਾਂ ਮਿੰਟ ਤੇ ਨਿਕਲਣੇ ਤੇ ਇਹ ਕਹਿੰਦੇ ਜੀ ਗੱਡੀ ਤੁਸੀਂ ਕਾਊਂਟਰ ਪਰ ਨਹੀਂ ਜਾਣੀ। ਫਿਰ ਸਾਡੀ ਗੱਡੀ ਚੱਲ ਗਈ ਨੌ ਵੱਜ ਕੇ ਪੈਂਤੀ ਮਿੰਟ ਤੇ, ਤੇ ਪੈਂਤੀ ਮਿੰਟ ਤੇ ਚੱਲ ਕੇ ਆਈ ਜੀ। ਇਹ ਕਹਿੰਦੇ ਜੀ ਸਾਡੀ ਗੱਡੀ ਨੂੰ ਓਵਰਟੇਕ ਨਹੀਂ ਕਰਨਾ। ਫਿਰ ਮਾਲਪੁਰ ਆਣ ਕੇ ਇਹਨਾਂ ਨੇ ਗੱਡੀ ਦੀਆਂ ਤਾਕੀਆਂ ਬੰਦ ਕਰੀਆਂ ਤੇ ਸਵਾਰੀਆਂ ਨੂੰ, ਲੇਡੀ ਸਵਾਰੀ ਜੋ ਸਰਕਾਰ ਵੱਲੋਂ ਫ੍ਰੀ ਸਰਵਿਸ ਕੀਤੀ ਵੀ ਆ ਉਹਦੀ, ਯਾਨੀ ਕਿ ਉਹਨਾਂ ਨੂੰ ਵੀ ਰੋਕਿਆ ਜੀ ਇਹਨਾਂ ਨੇ। ਉਹਨਾਂ ਵੱਲੋਂ ਵੀ ਬਿਆਨ ਦਿੱਤੇ ਗਏ ਆ। ਉਹ ਲੇਡੀ ਸਵਾਰੀ ਕਹਿੰਦੀ ਆ ਸਾਡੇ ਪਰ ਬੱਸ ਚੜਾਉਣ ਦੀ ਕੋਸ਼ਿਸ਼ ਕਰੀ ਜੀ। ਇਹ ਸਾਡਾ ਮਸਲਾ ਤਾਂ ਜੀ। ਫਿਰ ਇਸ ਲਈ ਇਹ ਗੱਡੀ ਰੋਕ ਕੇ ਜੀ, ਇਹਦੇ ਵਿੱਚ ਬਾਕੀ ਵੀਡੀਓ ਵੀ ਬਣਾਈ ਗਈ ਸਾਡੇ ਵੱਲੋਂ, ਕਿੰਨੇ ਚੰਡੀਗੜ੍ਹ ਦੇ ਸਵਾਰੀ ਲੈ ਕੇ ਆਏ ਆ। ਆਹ ਚੰਡੀਗੜ੍ਹ ਦਾ ਬੋਰਡ ਆ ਜੀ ਜਿਹੜਾ ਬੱਸ ਵਿੱਚ। ਹਾਂਜੀ, ਅੱਗੇ ਇਹ ਆ ਜੀ ਰੋਪੜ ਗੱਡੀ ਰੋਕੀ ਆ ਜੀ, ਰੋਕ ਕੇ ਇਹਨੂੰ ਗੱਡੀ ਦੇ ਚੈੱਕ ਕਰਿਆ ਜੀ, ਵੀਡੀਓ ਬਣਾਈ। ਉਹ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ ਵੀ ਇਹਦੇ ਵਿੱਚ ਚੰਡੀਗੜ੍ਹ ਦੀਆਂ ਸਵਾਰੀਆਂ ਯਾਨੀ ਕਿ ਗੁੰਮਰਾਹ ਕਰਕੇ ਬਿਠਾ ਲਈਆਂ ਹੋਈਆਂ, ਯਾਨੀ ਇਹਨਾਂ ਦਾ ਯਾਨੀ ਕਿ ਪਰਮਿਟ ਜੋ ਹੈ ਮੋਹਾਲੀ ਤੱਕ ਦੇ ਆ ਜੀ। ਤੇ ਬਾਕੀ ਇੱਕ ਗੱਡੀ ਨਾਲ ਬਦਮਾਸ਼ੀ ਕਰਦੇ ਆ। ਕੋਈ ਵੀ ਗੱਡੀ ਹੈ ਜੀ ਰਾਜਧਾਨੀ ਦੀ, ਪ੍ਰਾਈਵੇਟ ਕੰਪਨੀ ਦੀ, ਇੱਕ ਡਰਾਈਵਰ ਕੰਡਕਟਰ ਤਾਂ ਹੁੰਦਾ ਹੀ ਹੁੰਦਾ ਜੀ, ਨਾਲ ਤਿੰਨ ਚਾਰ ਹੱਕਰ ਵੀ ਲਈ ਫਿਰਦੇ ਜੀ ਜਿਹੜੇ ਬਦਮਾਸ਼ੀ ਕਰਦੇ ਆ ਜੀ। ਉਹ ਸਾਨੂੰ ਉਲਟਾ ਕਹਿ ਰਿਹਾ ਉੱਥੇ ਰਾਹ ਇਲਜ਼ਾਮ ਲਾ ਰਿਹਾ ਕਿ ਡਰਾਈਵਰ ਤੁਹਾਡਾ ਪੈਸੇ ਮੰਗਦਾ ਜੀ ਸਾਡੇ ਕੋਲ। ਜਦੋਂ ਡਰਾਈਵਰ ਦੇ ਰੂਬਰੂ ਕਰਾਇਆ ਤਾਂ ਕੋਈ ਉਹ ਕਹਿੰਦਾ ਦੱਸੋ ਜੀ ਇੱਕ ਵਾਰੀ ਵੀ ਕਿਹਾ ਜੀ ਕੋਈ ਪੈਸੇ ਦੀ ਗੱਲ ਹੋਈ ਆ। ਇਹ ਯਾਨੀ ਕਿ ਬਦਨਾਮ ਵੀ ਕਰ ਰਹੇ ਆ, ਇੱਕ ਸਰਕਾਰੀ ਮਹਿਕਮੇ ਨੂੰ ਬਦਨਾਮ ਕਰ ਰਹੇ ਆ। ਕੁਝ ਬੰਦੇ ਵੀ ਚੰਦ ਹੋਣਗੇ ਵੀ, ਮੈਂ ਕਹਿੰਦੇ ਨਹੀਂ ਵੀ ਸਾਰੇ ਦੁੱਧ ਧੋਤੇ ਆ, ਹੋਣਗੇ ਜੀ, ਪਰ ਯਾਨੀ ਕਿ ਹਰ ਇੱਕ ਬੰਦੇ ਨੂੰ ਇਹ ਇੱਕ ਲਾਈਨ ਵਿੱਚ ਗਿਣ ਰਹੇ ਆ ਵੀ ਸਾਰੇ ਕਰਪਟ ਬੰਦੇ ਆ ਜੀ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ, ਆਰਟੀਓ ਸਾਹਿਬ ਨੂੰ ਵੀ ਤੇ ਬਾਕੀ ਟਰਾਂਸਪੋਰਟ ਮੰਤਰੀ ਜੀ, ਇਹਨਾਂ ਦਾ ਗਵਰਨਮੈਂਟ ਚਾਹੁੰਦੇ ਆ ਵੀ ਇਹ ਗੱਡੀਆਂ ਨੂੰ ਚੈੱਕ ਕੀਤਾ ਜਾਵੇ, ਆਪਣੇ ਬੱਸ ਸਟੈਂਡ ਦੀ ਸੋਧ ਕੀਤੀ ਜਾਵੇ। ਧੰਨਵਾਦ।
ਨਹੀਂ, ਹੁਣ ਇਹ ਜਿਹੜਾ ਤੁਹਾਡਾ ਮਸਲਾ ਹੈ, ਪਹਿਲਾਂ ਇਹਨਾਂ ਨੇ ਹੱਥੋਂ ਪਾਈ ਹੈ ਜਿਹੜੀ ਹੁਸ਼ਿਆਰਪੁਰ ਬੱਸ ਸਟੈਂਡ ਤੁਹਾਡੇ ਸਟਾਫ ਨਾਲ ਕੀਤੀ, ਡਰਾਈਵਰ ਕੰਡਕਟਰ ਨਾਲ, ਉਸ ਤੋਂ ਬਾਅਦ ਮਾਲਪੁਰ ਕੀਤੀ, ਫਿਰ ਤੁਸੀਂ ਰੋਪੜ ਆ ਕੇ ਚੈੱਕ ਕਰੀ ਬੱਸ, ਹਨਾ?
ਹਾਂਜੀ।
ਇੱਥੇ ਆ ਕੇ ਫਿਰ ਤੁਹਾਡੇ ਇੰਸਪੈਕਟਰ ਸਟਾਫ ਨਾਲ ਵੀ ਮਿਸਬਿਹੇਵ ਕਰਿਆ ਇਹਨਾਂ ਨੇ?
ਹਾਂਜੀ, ਇੰਸਪੈਕਟਰ ਸਾਹਿਬ ਨਾਲ ਵੀ ਕਰਿਆ ਜੀ। ਅਸੀਂ ਅਸੀਂ ਗੱਡੀ ਉਹ ਬਾਈਪਾਸ ਤੇ ਰੋਕੀ ਜੀ, ਕਿਉਂਕਿ ਇਹ ਗੱਡੀ ਕਈ ਵਾਰੀ ਬਾਹਰ ਬਾਹਰ ਲੰਘ ਜਾਂਦੀ ਹੈ ਜੀ। ਅਸਰੋਂ ਪੁਲ ਫਲਾਈਓਵਰ ਦੇ ਕੋਲ ਘੇਰ ਕੇ ਬਾਕਾਇਦਾ ਵੀਡੀਓ ਬਣਾ ਕੇ ਜੀ, ਤੇ ਸਾਨੂੰ, ਮੈਂ ਇੰਸਪੈਕਟਰ ਖੁਦ ਆ ਜੀ ਪੰਜਾਬ ਰੋਡ ਰੋਪੜ ਤੋਂ ਜੀ, ਤੇ ਸਾਨੂੰ ਯਾਨੀ ਕਿ ਸਾਨੂੰ ਵੀ ਕਹਿੰਦੇ ਜੀ ਤੁਸੀਂ ਕੌਣ ਹੋ ਸਾਡੀ ਗੱਡੀ ਚੈੱਕ ਕਰਨ ਵਾਲੇ? ਤੇ ਇਹਨਾਂ ਨੇ ਟਿਕਟਾਂ ਚੈੱਕ ਕਰੀਆਂ ਜੀ, ਸਵਾਰੀਆਂ ਇਹਨਾਂ ਨੇ ਗੁੰਮਰਾਹ ਕਰਕੇ ਵਿੱਚ ਬਿਠਾ ਲਈਆਂ ਵੇ ਦੀਆਂ। ਉਹਦੇ ਕਰਕੇ ਗੱਡੀ ਬੱਸ ਸਟੈਂਡ ਲਿਆਣ ਕੇ ਜੀ, ਰੂਪਨਗਰ ਨਵੇਂ ਬੱਸ ਸਟੈਂਡ, ਫਿਰ ਉੱਥੇ ਆ ਬਕਾਇਦਾ ਇਹਦਾ ਪ੍ਰੋਪਰ ਜਿਹੜਾ ਬੋਰਡ ਜੋ ਇਹਨੇ ਲਗਾਇਆ ਵਾ ਸਾਈਨ ਬੋਰਡ, ਉਹ ਵੀ ਕੱਢਿਆ ਜੀ। ਤੇ ਬਾਕੀ ਦਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਵੀ ਇਹਨਾਂ ਵਿਰੁੱਧ ਯਾਨੀ ਬਣਦੀ ਕਾਰਵਾਈ ਕੀਤੀ ਜਾਵੇ।